ਗੱਲ ਸਮਝੋਂ ਬਾਹਰ ਹੋਈ ਪਈ ਹੈ, ਜਿਨ੍ਹਾਂ ਨੇ ਕਿਸਾਨਾਂ ਖਿਲਾਫ ਤਿੰਨ ਖੇਤੀ ਕਾਨੂੰਨ ਬਣਾਏ ਤੇ ਕਿਸਾਨਾਂ ਨੇ ਉਹਨਾਂ ਦੇ ਵਿਰੁੱਧ ਤਪਦੀਆਂ ਜੇਠ ਹਾੜ੍ਹ ਦੀਆਂ ਧੁੱਪਾਂ ਵਿੱਚ ਅਤੇ ਪੋਹ ਮਾਘ ਦੇ ਕੱਕਰਾਂ ਵਿੱਚ ਸੜਕਾਂ ਤੇ ਰਾਤਾਂ ਕੱਟੀਆਂ। ਅੱਜ ਉਹੀ ਸੱਜਣ ਕਹਿ ਰਹੇ ਨੇ ਕਿ ਅਸੀਂ ਕਿਸਾਨ ਬਚਾਓ ਤੇ ਜ਼ਮੀਨ ਬਚਾਓ ਯਾਤਰਾ ਸ਼ੁਰੂ ਕਰਾਂਗੇ। ਤੇ ਜਿਹੜੇ ਉਸ ਵਕਤ ਕਿਸਾਨਾਂ ਦੇ ਨਾਲ ਖੜ੍ਹੇ ਸੀ ਤੇ ਕਹਿੰਦੇ ਸੀ ਅਸੀਂ ਕਿਸਾਨ ਦੇ ਪੁੱਤਰ ਹਾਂ, ਅਸੀਂ ਕਿਸਾਨ ਲਈ ਜੀਵਾਂਗੇ, ਅਸੀਂ ਕਿਸਾਨ ਲਈ ਮਰਾਂਗੇ, ਅੱਜ ਉਹੀ ਸੱਜਣ ਉਹੀ ਸੀ ਅਸੀਂ ਕਿਸਾਨਾਂ ਦੇ ਨਾਲ ਜੀਵਾਂਗੇ, ਕਿਸਾਨਾਂ ਦੇ ਨਾਲ ਮਰਾਂਗੇ, ਅੱਜ ਉਹੀ ਸੱਜਣ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਏ ਨੇ। ਦੂਜੇ ਪਾਸੇ ਜਦੋਂ ਤਿੰਨ ਖੇਤੀ ਕਾਨੂੰਨ ਆਏ ਸੀ, ਭਾਜਪਾ ਕਹਿੰਦੀ ਸੀ ਅਸੀਂ ਕਾਨੂੰਨ ਬੜੇ ਚੰਗੇ ਬਣਾਏ ਨੇ, ਅਸੀਂ ਕਾਨੂੰਨਾਂ ਦੇ ਵਿੱਚ ਕੋਈ ਫਰਕ ਨਹੀਂ ਰੱਖਿਆ, ਇਹ ਕਿਸਾਨ ਹਿਤੈਸ਼ੀ ਕਾਨੂੰਨ ਨੇ। ਕਿਸਾਨ ਇਹਨਾਂ ਕਾਨੂੰਨਾਂ ਨੂੰ ਸਮਝਣ ਵਿੱਚ ਕਿਸਾਨਾਂ ਵੱਲੋਂ ਕੋਈ ਢਿੱਲ ਰਹਿ ਗਈ, ਕਿਸਾਨਾਂ ਦੇ ਇਹ ਕਾਨੂੰਨ ਸਮਝ ਨਹੀਂ ਆਏ। ਪਰ ਅੱਜ ਉਹੀ ਝਾੜੂ ਵਾਲੇ ਕਹਿ ਰਹੇ ਨੇ ਕਿ ਲੈਂਡ ਪੂਲਿੰਗ ਨੀਤੀ ਅਸੀਂ ਬਹੁਤ ਵਧੀਆ ਕਿਸਾਨਾਂ ਦੇ ਹਿੱਤਾਂ ਦੀ ਆ, ਪਰ ਕਿਸਾਨਾਂ ਨੂੰ ਇਸ ਲੈਂਡ ਪੂਲਿੰਗ ਨੀਤੀ ਦੀ ਸਮਝ ਨਹੀਂ ਆਈ। ਹੁਣ ਸਮਝ ਸਾਨੂੰ ਨਹੀਂ ਆ ਰਹੀ ਕਿ ਗੰਗਾਧਰ ਹੀ ਸ਼ਕਤੀਮਾਨ ਹੈ ਕਿ ਸ਼ਕਤੀਮਾਨ ਹੀ ਗੰਗਾਧਰ।